ਆ ਗਿਆ ਆ ਗਿਆ ਕੋਈ ਬ- ਸ਼ੱਕੀ ਬੰਦੇ ਦੇਖੇ ਗਏ ਕਿਤੇ ਪਠਾਨਕੋਟ ਜਾਂ
ਤਾਂ ਅਸੀਂ ਮਿਲ ਕੇ ਚੱਲਦੇ ਹਾਂ ਤੇ ਨਾਲ ਨਾਲ ਦੇਸ਼ ਦੀ ਰੱਖਿਆ ਵੀ ਅਸੀਂ ਕਰ ਰਹੇ ਹਾਂ। ਪੰਜ ਸੌ ਬੱਤੀ ਕਿਲੋਮੀਟਰ ਸਾਡਾ
ਬਾਰਡਰ ਹੈ ਜਿਹੜਾ ਪਾਕਿਸਤਾਨ ਨਾਲ ਲੱਗਦਾ ਹੈ, ਜਿੱਥੋਂ ਕਿ ਸ਼ਰਾਰਤਾਂ ਹੁੰਦੀਆਂ ਹੀ ਰਹਿੰਦੀਆਂ ਨੇ ਉਧਰਲੇ ਪਾਸਿਓਂ।
ਸੋ ਦਸ ਕਰੋੜ ਦਾ ਜਿਹੜਾ ਫੰਡ ਹੈ, ਇਹ ਕਾਡਾ ਤੋਂ ਅਹ, ਕਾਡਾ ਫੰਡ ਹੈ ਜੀ, ਉਹ ਵੀ ਇਹਨਾਂ ਨੂੰ ਮਿਲੂਗਾ। ਮਤਲਬ ਪੈਸੇ ਪੱਖੋਂ ਅਸੀਂ ਨਹੀਂ ਅਹ, ਇਹ ਚਾਹੁੰਦੇ ਕਿ ਕੋਈ ਪੈਸੇ ਪੱਖੋਂ ਪੰਜਾਬ ਪੁਲਿਸ ਕੋਲੇ ਕੋਈ ਇਹੋ ਜਿਹਾ ਇਕਵਿਪਮੈਂਟ ਨਾ ਹੋਣ ਕਿ ਕ੍ਰਿਮੀਨਲ ਜਾਂ ਜਿਹੜੇ ਤਸਕਰ ਨੇ ਉਹ ਉਹਨਾਂ ਤੋਂ ਉਹਨਾਂ ਦੀਆਂ ਨਜ਼ਰਾਂ ਤੋਂ ਬਚ ਕੇ ਲੰਘ ਜਾਣ ਜਾਂ ਕੋਈ ਉਹ। ਸੋ ਇਸੇ ਬਿਲਡਿੰਗ 'ਚ ਹੀ ਜਿਹੜੇ ਕੈਮਰੇ ਲੱਗਣਗੇ ਮੋਹਾਲੀ ਦੇ ਵਿੱਚ, ਪੂਰੀ ਮੋਹਾਲੀ 'ਚ ਤੇ ਹਰੇਕ ਐਗਜ਼ਿਟ ਪੁਆਇੰਟ ਤੇ, ਹਰੇਕ ਥਾਂ ਤੇ, ਉਹ ਉਹ- ਉਹਦਾ ਜਿਹੜਾ ਕੰਟਰੋਲ ਰੂਮ ਹੈ, ਉਹ ਵੀ ਇੱਥੇ ਹੀ ਬਣੂਗਾ। ਤਾਂ ਤੁਸੀਂ ਅੰਦਰ ਜਾ ਕੇ ਦੇਖ ਵੀ ਸਕਦੇ ਹੋ ਕਿਸ ਤਰ੍ਹਾਂ ਅਸੀਂ ਹਾਈਲੀ ਪ੍ਰੋਫੈਸ਼ਨਲ ਆਫਿਸ ਬਣਾਏ ਨੇ। ਸੋ ਮੈਂ ਇਸ ਗੱਲ ਲਈ ਡੀਜੀਪੀ ਸਾਹਿਬ ਨੂੰ ਵਧਾਈ ਵੀ ਦੇਣਾ ਤੇ ਕਹਿਣਾ ਕਿ ਇੱਕ ਮਿੰਟ ਲਈ ਤੁਸੀਂ ਜੋ ਬੋਲੋ।
ਅਸੀਂ ਸਰ ਦੇ ਮਾਰਗਦਰਸ਼ਨ, ਸਰ ਨੇ ਸਾਰੀ, ਸੀਐਮ ਸਾਹਿਬ ਨੇ ਸਾਰੀ ਗੱਲਾਂ ਕਹਿਤੀਆਂ। ਇਹ ਇੱਕ ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਸੀ। ਇੱਕ ਨਵੀਂ ਫੋਰਸ ਬਣਾਈ ਗਈ ਹੈ ਜਿਸ ਨੂੰ ਡਰੱਗ ਟ੍ਰੈਫਿਕਿੰਗ ਨੂੰ ਕੰਬੈਟ ਕਰਨ ਦੇ ਵਿੱਚ ਕੋਆਰਡੀਨੇਟਿੰਗ ਏਜੰਸੀ ਦੇ ਤੌਰ ਤੇ ਕੰਮ ਕਰੇਗੀ। ਇਸ ਨੂੰ ਸੋਫਿਸਟੀਕੇਟਿਡ ਸੌਫਟਵੇਅਰ ਤੇ ਇਕਵਿਪਮੈਂਟਸ ਤੋਂ ਲੈਸ ਕੀਤਾ ਜਾ ਰਿਹਾ ਹੈ। ਜਿਵੇਂ ਬਾਰਾਂ ਕਰੋੜ ਦੀ ਫੰਡਿੰਗ ਨਾਲ ਇੱਕ ਇੰਟੈਲੀਜੈਂਸ ਯੂਨਿਟ ਬਣਾਈ ਜਾ ਰਹੀ ਹੈਗੀ ਤੇ ਇਹਦੀ ਅਲੱਗ ਫੋਰੈਂਸਿਕ ਯੂਨਿਟ ਹੋਊਗੀ, ਲੀਗਲ ਯੂਨਿਟ ਹੋਊਗੀ ਤੇ Punjab Police is committed under the leadership of Chief Minister Sahib to eradicate the drug menace. Thank you.
ਜੀ, ਕੋਈ ਸਵਾਲ ਤੁਹਾਡਾ ਹੋਵੇ ਤਾਂ ਦੱਸ ਦਿਓ। ਹਾਂ, ਬਿਲਕੁਲ, ਉਹਨਾਂ ਦਾ ਨਾਮ ਗੁਪਤ ਰੱਖਿਆ ਜਾਊਗਾ। ਉਹ ਵੀਡੀਓ ਭੇਜ ਸਕਦੇ ਨੇ ਜਾਂ ਕੋਈ ਲੋਕੇਸ਼ਨ ਭੇਜ ਸਕਦੇ ਨੇ। ਇਮੀਡੀਏਟਲੀ ਇੱਥੋਂ ਜਿਹੜੇ ਆਰਡਰ ਜਾਣਗੇ, ਉਹ ਜਿਸ ਇਲਾਕੇ ਦਾ ਹੈ, ਤੇ ਉੱਥੇ ਕਾਰਵਾਈ ਹੋਊਗੀ ਤਾਂ ਕਿ ਲੋਕਾਂ ਦਾ ਤੇ ਅਹ, ਜਿਹੜਾ ਟਾਸਕ ਫੋਰਸ ਦਾ ਆਪਸ ਚ ਜਿਹੜਾ ਮੇਲ ਜੋਲ ਬਣਿਆ ਰਹੇ, ਕਿਉਂਕਿ ਇਸ ਇਸ ਸਮਾਜਿਕ ਬਹੁਤ ਵੱਡੀ ਸਮਾਜਿਕ ਸਮੱਸਿਆ ਹੈ। ਲੋਕਾਂ ਨੂੰ ਪਤਾ ਹੁੰਦਾ ਹੈ ਕਿ ਕੌਣ ਕੌਣ ਕਿੱਥੇ ਕਿੱਥੇ ਕੀ ਕੀ ਹੋ ਰਿਹਾ ਹੈ। ਤਾਂ ਜੇ ਪੁਲਿਸ ਨੂੰ ਲੋ- ਲੋਕਾਂ ਤੋਂ ਫਸਟ ਹੈਂਡ ਇਨਫੋਰਮੇਸ਼ਨ ਆ ਜੇ ਤਾਂ ਉਸ ਇਲਾਕੇ ਦੇ ਵਿੱਚ ਫਿਰ ਡਰ ਪੈਦਾ ਹੁੰਦਾ ਕਿ ਹਾਂਜੀ, ਇੱਥੇ ਤਾਂ ਮਤਲਬ ਡਰੱਗ ਵੇਚਣੀ ਜਾਂ ਕੋਈ ਹੋਰ ਇਹ ਖਤਰਾ ਹੈ, ਇੱਥੇ ਇੱਥੇ ਨਹੀਂ ਜਾ ਸਕਦੇ। ਸਖਤ ਤੋਂ ਸਖਤ ਸਜ਼ਾ ਵੀ ਨਾਲ, ਔਰ ਨਾਲ ਹਰ ਇੱਕ ਥਾਣੇ 'ਚ ਅਸੀਂ ਇੱਕ ਲਾਅ ਅਫਸਰ ਵੀ ਦਿੱਤਾ ਹੈ ਤਾਂ ਕਿ ਜਿਹੜਾ ਅਦਾਲਤੀ ਲੈਂਗੁਏਜ ਹੁੰਦੀ ਹੈ ਜਿਹੜੀ ਭਾਸ਼ਾ, ਉਹਦੇ ਵਿੱਚ ਐਫ ਆਈ ਆਰ ਹੋ ਸਕੇ ਤਾਂ ਕਿ ਅੱਗੇ ਜਾ ਕੇ ਉਹਨੂੰ ਸਜ਼ਾ ਤੱਕ ਲੈ ਕੇ ਜਾਈਏ। ਇਹ ਨਾ ਹੋਵੇ ਕਿ
ਪਹਿਲਾਂ ਕੀ ਹੁੰਦਾ ਸੀਗਾ ਕਿ ਆਮ ਹੌਲਦਾਰ ਜਿਹੜੇ ਉਹ ਲਿਖ ਦਿੰਦੇ ਸੀਗੇ ਤੇ ਪਰ ਕਈ ਵਾਰੀ ਕੋਰਟਾਂ 'ਚ ਉਹ ਐਫ ਆਈ ਆਰ ਟਿਕਦੀ ਨਹੀਂ ਸੀ। ਤਾਂ ਅਸੀਂ ਹੁਣ ਹਰ ਇੱਕ ਐਫ ਆਈ ਆਰ ਦੇ ਨਾਲ ਇੱਕ ਜਿਹੜਾ ਲਾਅ ਆਫੀਸਰ, ਜਿਹੜਾ ਡਿਸਟ੍ਰਿਕਟ ਅਟਾਰਨੀ, ਉਹ ਦਿੱਤੇ ਹੋਏ ਨੇ ਤਾਂ ਕਿ ਲੈਂਗੁਏਜ ਜਿਹੜੀ ਅਦਾਲਤੀ ਉਹ ਵੀ ਠੀਕ ਹੋਵੇ ਤੇ ਸਹੀ ਇਨਫੋਰਮੇਸ਼ਨ ਲਿਖੀ ਜਾਵੇ।
ਛੋਟੀ ਜਿਹੀ ਬੇਨਤੀ ਮੈਂ ਕਰਨਾ ਚਾਹੁੰਦਾ ਸੀ, ਇਹ ਸੀਐਮ ਸਾਹਿਬ ਦਾ ਆਈਡੀਆ ਸੀਗਾ। ਤਕਰੀਬਨ ਛੇ ਮਹੀਨੇ ਪਹਿਲੇ ਜਦੋਂ ਸੀਐਮ ਸਾਹਿਬ ਨੇ ਹਾਈ ਲੈਵਲ ਰਿਵਿਊ ਕੀਤਾ ਸੀਗਾ ਤੇ ਸੀਐਮ ਸਾਹਿਬ ਦਾ ਵਿਊ ਸੀਗਾ ਕਿ ਲੋਕਾਂ ਦੇ ਵਿੱਚ ਤੇ ਪੁਲਿਸ ਦੇ ਵਿੱਚ ਇੱਕ ਫਰਕ ਹੈ, ਤੇ ਇਸ ਇਸ ਤਰੀਕੇ ਨਾਲ ਜਿਵੇਂ ਸਵਾਲ ਉੱਠਿਆ ਕਿ ਇਹ ਸੂਚਨਾ ਦੇਣ ਵਾਲੇ ਦਾ ਨਾਮ ਗੁਪਤ ਰੱਖਿਆ ਜਾਊਗਾ, ਇਹ ਉਸ ਫਰਕ ਨੂੰ, ਇਹ ਸੀਐਮ ਸਾਹਿਬ ਦਾ ਵਿਜ਼ਨ ਹੈ ਕਿ ਲੋਕੀ ਡਾਇਰੈਕਟ ਇਨਫੋਰਮੇਸ਼ਨ ਦੇ ਸਕਣਗੇ, ਜਿਸ ਤੇ ਫੌਰੀ ਤੌਰ ਤੇ ਕਾਰਵਾਈ ਹੋਊਗੀ ਤੇ ਫੀਡਬੈਕ ਵੀ ਦਿੱਤੀ ਜਾਊਗੀ। ਅੱਠ ਸੌ ਬੰਦਿਆਂ ਦੀ ਫੋਰਸ,
ਅੱਠ ਸੌ ਬੰਦੇ ਦੀ ਫੋਰਸ ਹੋਊਗੀ। ਚਾਰ ਸੌ ਤਾਂ ਇਹਨਾਂ ਕੋਲ ਹੁਣ ਸੀਗੇ, ਪਰ ਜਿਹੜੀ ਅਸੀਂ ਨਵੀਂ ਕਰਨੀ ਹੈ ਤਜਵੀਜ਼ ਹੈ, ਉਹ ਚੋਂ ਅੱਠ ਸੌ ਬੰਦੇ ਇਸ ਫੋਰਸ ਕੋਲ ਡਬਲ ਹੋ ਜਾਣਗੇ ਜਿੰਨੇ ਅੱਜ ਨੇ। ਤੇ ਉਹ ਤੋਂ ਬਾਅਦ ਇਹਨਾਂ ਦਾ ਹੈੱਡ ਕੌਣ ਹੋਊਗਾ, ਜ਼ਿਲ੍ਹਿਆਂ ਨੂੰ ਕੌਣ ਹੈੱਡ ਕਰੂਗਾ, ਉਹ ਸਾਰਾ ਹੋ ਜਾਊਗਾ। ਨਹੀਂ, ਨਾਮ ਤਾਂ ਬਿਲਕੁਲ ਨਹੀਂ ਆਉਣਾ, ਇਹ ਤਾਂ ਇਹ ਤਾਂ ਸਾਡੀ ਗਰੰਟੀ ਹੈ। ਪਰ ਕਈ ਵਾਰੀ ਨਾ ਇਦਾਂ ਵੀ ਹੋਇਆ ਕਿ ਕਿਉਂਕਿ ਕਾਨੂੰਨ ਇਸ ਤਰ੍ਹਾਂ ਦਾ ਹੈ ਤੇ ਉਹਨੂੰ ਵੀ ਅਸੀਂ ਗ੍ਰਹਿ ਮੰਤਰਾਲੇ ਨਾਲ ਵੀ ਇਹ ਇਹ ਸਵਾਲ ਅਸੀਂ ਉਹਨਾਂ ਨੂੰ ਕਿਹਾ ਕਿ ਇਹਨੂੰ ਸਖਤ ਕਰੋ ਕਿ ਲੋਕ ਕਈ ਵਾਰੀ ਫੜ ਲੈਂਦੇ ਆ ਨਸ਼ਾ ਤਸਕਰ ਨੂੰ, ਉਹਨੂੰ ਥਾਣੇ ਛੱਡ ਕੇ ਆਉਂਦੇ ਆ। ਕਈ ਵਾਰੀ ਲੋਕ ਬਾਅਦ ਚ ਪਹੁੰਚਦੇ ਆ, ਉਹ ਬੰਦੇ ਨੂੰ ਥਾਣੇ ਚੋਂ ਜ਼ਮਾਨਤ ਮਿਲ ਜਾਂਦੀ, ਉਹ ਪਹਿਲਾਂ ਆ ਜਾਂਦਾ। ਫਿਰ ਲੋਕਾਂ ਦਾ ਯਕੀਨ ਨਹੀਂ ਰਹਿੰਦਾ ਵੀ ਇਹ ਕੀ। ਇਹਦੇ ਵਿੱਚ ਵੀ ਅਸੀਂ ਸੋਧ ਬਾਰੇ ਗ੍ਰਹਿ ਮੰਤਰਾਲੇ ਨਾਲ ਗੱਲ ਕਰ ਰਹੇ ਹਾਂ ਕਿ ਸਾਰੇ ਦੇਸ਼ ਵਾਸਤੇ ਇਹ ਕਰੋ ਕਿ ਜਿਹੜਾ ਬੰਦਾ ਇੱਕ ਵਾਰੀ ਫੜਿਆ ਗਿਆ, ਲੋਕਾਂ ਨੂੰ ਉਹਦੇ ਚੋਂ ਉਹਦੇ ਕੋਲੋਂ ਬਰਾਮਦ ਵੀ ਹੋ ਗਈ, ਤੇ ਲੋਕਾਂ ਦੀ ਇਨਫੋਰਮੇਸ਼ਨ ਹਮੇਸ਼ਾ ਰਿਐਲਿਟੀ ਰਿਐਲਿਟੀ ਹੁੰਦੀ ਹੈ। ਮੈਂ ਇਹ ਵੀ ਨਹੀਂ ਕਹੂੰਗਾ ਰਿਐਲਿਟੀ ਦੇ ਨੇੜੇ ਹੁੰਦੀ ਹੈ, ਰਿਐਲਿਟੀ ਹੁੰਦੀ ਹੈ। ਸੋ ਅਸੀਂ ਇਸ ਕਰਕੇ ਪਬਲਿਕ ਨੂੰ ਵੀ ਵਿੱਚ ਨਾਲ ਇਨਵੋਲਵ ਕਰਾਂਗੇ। ਪਲੱਸ ਜਿਹੜੇ ਪਿੰਡ, ਕਈ ਬਹੁਤ ਸਾਰੇ ਇਹੋ ਜਿਹੇ ਪਿੰਡ ਨੇ, ਮੇਰੇ ਕੋਲ ਇਨਫੋਰਮੇਸ਼ਨ ਆਉਂਦੀ ਹੈ, ਆਪਣੇ ਆਪ ਨੂੰ ਨਸ਼ਾ ਰਹਿਤ ਪਿੰਡ, ਡਰੱਗ ਰਹਿਤ ਪਿੰਡ ਘੋਸ਼ਿਤ ਕਰ ਦਿੰਦੇ ਨੇ ਤੇ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਉਹ ਪੁਲਿਸ ਦੇ ਸਹਿਯੋਗ ਨਾਲ ਚੱਲਦੇ ਨੇ। ਤਾਂ ਉਹਨਾਂ ਪਿੰਡਾਂ ਨੂੰ ਅਸੀਂ ਤਰੱਕੀ ਵਾਸਤੇ ਕੋਈ ਕੋਈ ਸਕੂਲ ਚਾਹੀਦਾ, ਸਟੇਡੀਅਮ ਚਾਹੀਦਾ ਤਾਂ ਕਿ ਬੱਚੇ ਖੇਡਣ, ਕਿਤੇ ਲੱਗਣ ਇੱਧਰ ਉੱਧਰ, ਉਹਨਾਂ ਦਾ ਧਿਆਨ ਬੁਰੀ ਸੰਗਤ ਵੱਲੋਂ ਹਟੇ, ਉਹ ਵੀ ਅਸੀਂ ਕਰਾਂਗੇ। ਸੋ ਨਾਲ ਖੇਡਾਂ ਵਤਨ ਪੰਜਾਬ ਦੀਆਂ ਜਿਵੇਂ ਕੱਲ੍ਹ ਤੋਂ ਸ਼ੁਰੂ ਹੋ ਰਹੀਆਂ ਨੇ
ਸੰਗਰੂਰ ਤੋਂ, ਤੇ ਕਈ ਲੱਖ ਬੱਚੇ ਜਿਹੜੇ ਨੇ ਵੱਖ-ਵੱਖ ਉਮਰ ਦੇ, ਉਹ ਗਰਾਊਂਡਾਂ 'ਚ ਹੋਣਗੇ, ਸਰੀਰ ਨਾਲ ਪਿਆਰ ਹੋਊਗਾ, ਭਰਤੀਆਂ ਹੋ ਰਹੀਆਂ ਹਰ ਸਾਲ ਪੁਲਿਸ ਦੇ ਵਿੱਚ,
ਨੌਕਰੀਆਂ ਮਿਲ ਰਹੀਆਂ ਨੇ। ਇਸ ਵਾਰ ਐਡਮਿਸ਼ਨਾਂ ਦਾ ਤੁਸੀਂ ਜੇ ਚੈੱਕ ਕਰੋ, ਇਸ ਵਾਰ ਪੰਜਾਬ ਦੇ ਕਾਲਜਾਂ ਯੂਨੀਵਰਸਿਟੀਆਂ 'ਚ ਐਡਮਿਸ਼ਨਾਂ ਦਾ ਬੂਮ ਆਇਆ ਹੋਇਆ ਹੈ।
ਪਹਿਲਾਂ ਜਿਹੜੇ ਕਾਲਜ ਤੇਤੀ ਪਰਸੈਂਟ ਸਿਰਫ ਐਡਮਿਸ਼ਨ ਹੁੰਦੀ ਸੀ, ਅੱਜ ਉਹ ਉਹ ਕਹਿੰਦੇ ਜੀ ਸਾਡੇ ਕੋਲ ਸੀਟ ਹੀ ਹੈ ਨਹੀਂ। ਹੁਣ ਇੰਨੇ ਜ਼ਿਆਦਾ ਸਾਡੇ ਕੋਲ ਬੱਚੇ ਆ ਰਹੇ ਨੇ। ਉਹ ਵਧੀਆ ਗੱਲ ਹੈ, ਰੌਣਕਾਂ ਮੁੜ ਆਈਆਂ ਪੰਜਾਬ ਦੇ ਕਾਲਜਾਂ 'ਚ, ਪੰਜਾਬ ਦੇ ਯੂਨੀਵਰਸਿਟੀਆਂ 'ਚ, ਔਰ ਬੱਚੇ ਪੜ੍ਹ ਰਹੇ ਨੇ ਤਾਂ ਉਹਨਾਂ ਨੂੰ ਨਾਲ ਨਾਲ ਨੌਕਰੀਆਂ ਵੀ ਮਿਲ ਰਹੀਆਂ ਨੇ। ਸੋ ਸਾਡੇ ਲਈ ਬਹੁਤ ਅੱਛੀ ਗੱਲ ਹੈ ਕਿ ਐਡਮਿਸ਼ਨਾਂ ਦਾ ਬੂਮ ਹੈ ਤੇ ਕੋਈ ਵੀ ਕਾਲਜ ਇਹੋ ਜਿਹਾ ਨਹੀਂ। ਹੁਣ ਸਾਡੇ ਕੋਲੇ ਮਤਲਬ ਸਰਕਾਰੀ ਵੀ ਤੇ ਪ੍ਰਾਈਵੇਟ ਦੀ ਐਡਮਿਸ਼ਨ ਦਿਵਾਉਣ ਦੀਆਂ ਸਿਫਾਰਸ਼ਾਂ ਵਾਸਤੇ ਫੋਨ ਆਉਂਦੇ ਨੇ। ਅਸੀਂ ਕਿਹਾ ਜੀ ਮੈਂ ਇਹ ਤਾਂ ਮੈਰਿਟ ਦੇ ਆਧਾਰ ਤੇ ਹੋਊਗਾ। ਸੋ ਬੜਾ ਅੱਛੇ ਤਰੀਕੇ ਨਾਲ ਜੇ ਬੱਚੇ ਪੜ੍ਹਾਈ ਵੱਲ ਜਾ ਰਹੇ ਨੇ ਤੇ ਪੜ੍ਹਾਈ ਦਾ ਉਹਨਾਂ ਨੂੰ ਉਹਨਾਂ ਦੀ ਸਰਟੀਫਿਕੇਟ ਮੁਤਾਬਕ ਇੱਥੇ ਮੁੱਲ ਵੀ ਪਵੇ, ਨੌਕਰੀ ਮਿਲੇ, ਤਾਂ ਆਹ ਜਿਹੜੀਆਂ ਬੁਰੀਆਂ ਸੰਗਤਾਂ ਨੇ ਇਹਨਾਂ ਤੋਂ ਬਚਾਂਗੇ।
ਡਰੱਗ ਸਮਗਲਰ ਨੂੰ ਪਿਛਲੇ ਸਮੇਂ ਦੇ ਵਿੱਚ ਫੜੇ ਵੀ ਜਾਂਦੇ ਆ, ਵੱਡੀ ਰਿਕਵਰੀ ਵੀ ਹੁੰਦੀ ਆ, ਤੇ ਪਿਛਲੇ ਸਮੇਂ ਦੇ ਵਿੱਚ ਉਹਨਾਂ ਦੇ ਸੈਂਪਲ ਫੋਰੈਂਸਿਕ ਲੈਬ 'ਚ ਫੇਲ ਹੋ ਜਾਂਦੇ ਸੀਗੇ, ਤੇ ਉਹਦੇ ਬਾਰੇ ਕੀ?
ਇਹ ਪੂਰਾ ਪ੍ਰੋਪਰ ਇਸ ਵਾਰ ਫੋਰੈਂਸਿਕ ਯੂਨਿਟ ਬਣਾਇਆ ਪੂਰਾ, ਤਾਂ ਕਿ ਕੋਈ ਇਸ ਤਰ੍ਹਾਂ ਦਾ ਉਹਦੇ ਉਹਦੇ ਚ ਨਾ ਹੋਵੇ, ਸਿਫਾਰਿਸ਼ ਨਾ ਚੱਲੇ ਕੋਈ ਕੋਈ ਨਾ ਇਸ ਤਰ੍ਹਾਂ ਦਾ ਹੋਵੇ ਕਿ ਫੜਿਆ ਤਾਂ ਗਏ ਸੀ ਪਰ ਬਾਅਦ ਜ਼ਮਾਨਤ ਹੋ ਗਈ, ਹਨਾ। ਤੇ ਜਿਹੜਾ ਫੜਦੇ ਸੀ ਨਸ਼ਾ, ਉਹਨੂੰ ਅਸੀਂ ਡਿਸਟਰੋਏ ਕਰਨ ਦਾ ਵੀ ਹਰ ਫੈਸਲਾ ਹੈ। ਹਰ ਦੋ ਤਿੰਨ ਮਹੀਨਿਆਂ ਬਾਅਦ ਜੋ ਫੜਿਆ ਹੋਇਆ ਉਹਨੂੰ ਪਬਲਿਕ ਦੇ ਸਾਹਮਣੇ ਡਿਸਟਰੋਏ ਕਰੋ, ਠੀਕ ਹੈ ਨਾ। ਤੇ ਉਹਨਾਂ ਦੀਆਂ ਪ੍ਰਾਪਰਟੀਆਂ ਜਦੋਂ ਅਟੈਚ ਕਰਦੇ ਹੋ ਤਾਂ ਫਿਰ ਸਭ ਤੋਂ ਵੱਧ ਆਰਥਿਕਤਾ ਦੀ ਸੱਟ ਜਿਹੜੀ ਉਦੋਂ ਵੱਜਦੀ ਹੈ, ਤੋਂ ਅਸੀਂ ਕਰ ਰਹੇ ਹਾਂ।
ਸੀਐਮ ਸਾਹਿਬ, ਇੱਕ ਨਾ ਨੈਕਸਸ ਸੀ ਪਿਛਲੇ ਸਮਾਂ ਦੇ ਵਿੱਚ, ਜਿਸ ਦੇ ਵਿੱਚ ਪੋਲੀਟੀਸ਼ੀਅਨ, ਡਰੱਗ ਤਸਕਰ ਤੇ ਤੀਜਾ ਪੁਲਿਸ ਦੀ ਸ਼ਮੂਲੀਅਤ ਦਰਜ ਹੁੰਦੀ ਸੀ। ਇੱਕ ਨੈਕਸਸ ਚੱਲ ਰਿਹਾ ਸੀ, ਕਿਆ ਉਹ ਨੈਕਸਸ ਟੁੱਟ ਚੁੱਕਿਆ?
ਦੇਖੋ, ਬਿਲਕੁਲ, ਦੇਖੋ ਗੱਲ ਇਹ ਹੈ, ਜਦੋਂ ਪੋਲੀਟੀਸ਼ੀਅਨਾਂ ਦਾ ਤੇ ਸਮਗਲਰਾਂ ਦਾ ਆਪਸ ਚ ਨੈਕਸਸ ਬਣ ਗਿਆ ਤਾਂ ਉਹ ਤਾਂ ਹੁਣ ਜਿਹੜੇ ਜਿਨ੍ਹਾਂ ਦੇ ਹੈਗੇ ਸੀ ਸਬੰਧ, ਉਹ ਤਾਂ ਲੋਕਾਂ ਨੇ ਹਰਾਤੇ, ਉਹ ਤਾਂ ਲੋਕਾਂ ਨੇ ਨੈਕਸਸ ਤੋੜਤਾ, ਠੀਕ ਹੈ ਨਾ। ਤੇ ਸਾਡੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਾਡੀ ਇਹ ਗਰੰਟੀ ਹੈ ਕਿ ਹੁਣ ਉਹਨਾਂ ਨੂੰ ਨਾ ਜਿਹੜੀ ਸਿਆਸੀ ਪਨਾਹ ਮਿਲਣੋਂ ਹਟ ਗਈ। ਪਹਿਲਾਂ ਉਹਨਾਂ ਨੂੰ ਬਹੁਤ ਸਿਆਸੀ ਪਨਾਹ ਮਿਲਦੀ ਸੀ, ਕੋਈ ਨਹੀਂ ਚੱਕਦੇ ਫੱਟੇ, ਤੈਨੂੰ ਕੁਝ ਨਹੀਂ ਹੋਣ ਦਿੰਦੇ। ਸੋ ਉਹ ਉਹ ਜਿਹੜੀਆਂ ਜ਼ਮਾਨਾ ਬਦਲ ਗਿਆ। ਅਸੀਂ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਹਾਂ, ਪੰਜਾਬ ਨੂੰ ਤੰਦਰੁਸਤ ਪੰਜਾਬ ਬਣਾਉਣਾ ਚਾਹੁੰਦੇ ਹਾਂ। ਔਰ ਪੰਜਾਬ ਦੇ ਬੱਚੇ ਕਿਹੜੀ ਕਿਹੜੇ ਕਿਹੜਾ ਫੀਲਡ ਹੈ ਜਿਹਦੇ 'ਚ ਪੰਜਾਬ ਦੇ ਬੱਚੇ ਅਚੀਵ ਨਹੀਂ ਕਰਦੇ? ਹੁਣੇ ਹੁਣੇ ਤੁਸੀਂ ਉੱਥੇ ਹੈਗੇ ਸੀ ਨਾਲ, ਤੁਸੀਂ ਹਾਕੀ ਦੇ ਵਿੱਚ ਗਿਆਰਾਂ ਚੋਂ ਦਸ ਪਲੇਅਰ ਪੰਜਾਬ ਦੇ ਆ ਜਿਹੜੇ ਇਸ ਵਕਤ ਬ੍ਰੌਂਜ਼ ਲੈ ਕੇ ਆਏ ਆ। ਸਾਡੇ ਉੱਨੀ ਪਲੇਅਰ ਗਏ ਸੀਗੇ ਓਲੰਪਿਕ 'ਚ, ਔਰ ਜਿਹੜੇ ਦਸ ਪਲੇਅਰ ਨੇ ਉਹਨਾਂ ਚੋਂ ਚਾਰ ਤੋਂ ਪੰਜ ਪਲੇਅਰ ਤਾਂ ਮਾਝੇ ਚੋਂ ਨੇ, ਜਿੱਥੇ ਆਪਾਂ ਕਹਿੰਦੇ ਕਿ ਨਸ਼ਾ ਸਭ ਤੋਂ ਵੱਧ ਵਿਕਦਾ। ਪੰਜ ਹਾਕੀ ਦੇ ਪਲੇਅਰ, ਕੈਪਟਨ ਵੀ ਆਪਣਾ ਮਾਝੇ ਚੋਂ ਹੈ। ਸੋ ਅਸੀਂ ਬਹੁਤ ਜ਼ਿਆਦਾ ਆਪਣੇ ਸੱਚੇ ਦਿਲੋਂ ਇਸ ਧਰਤੀ ਨੂੰ ਪਿਆਰ ਕਰਨ ਵਾਲੇ ਲੋਕ ਹਾਂ, ਔਰ ਇਸ ਧਰਤੀ ਨੂੰ ਗੁਰੂਆਂ ਪੀਰਾਂ ਦੀ ਧਰਤੀ, ਸ਼ਹੀਦਾਂ ਦੀ ਧਰਤੀ ਹੈ। ਇਹਨੂੰ ਅਸੀਂ ਬਿਲਕੁਲ ਇਹ ਡਰੱਗ ਫ੍ਰੀ ਜ਼ੋਨ ਬਣਾ ਕੇ ਅਸੀਂ ਇੱਕ ਮਿਸਾਲ ਪੇਸ਼ ਕਰਨਾ ਚਾਹੁੰਦੇ ਹਾਂ।
National highway national highway traffic review meeting.
ਕਿ ਅਫਸਰ ਸਰਕਾਰ ਇਨੀਸ਼ੀਏਟਿਵ ਲੈਂਦੀ ਹੈ, ਪਰ ਲੋਕ ਸਥਾਨਕ ਪੱਧਰ ਤੇ ਪਰੇਸ਼ਾਨ ਰਹਿੰਦੇ ਨੇ ਅਫਸਰਾਂ ਤੋਂ।
ਨਹੀਂ ਨਹੀਂ ਉਹ ਕਰਾਂਗੇ। ਜਿਹੜਾ ਜਿਹੜਾ ਜਿ- ਜਿੱਥੇ ਵੀ ਕਿਤੇ ਥੋੜਾ ਬਹੁਤ ਕੋਈ ਗੈਪ ਹੈ, ਕਮਿਊਨੀਕੇਸ਼ਨ ਗੈਪ ਹੈ, ਅਸੀਂ ਉਹਨੂੰ ਠੀਕ ਕਰਕੇ ਲੋਕਾਂ ਦੇ ਮੇਲ ਮਿਲਾਪ ਨਾਲ ਹੀ ਚੱਲੂਗਾ ਕੰਮ, ਕਿਉਂਕਿ ਜੇ ਲੋਕ ਦੱਸਣਗੇ ਕਿ ਆਹ ਇੱਥੇ ਹੁੰਦਾ ਜੀ, ਇੱਥੇ ਬੋਹੜ ਥੱਲੇ ਆਉਂਦੇ ਆ ਜੀ, ਇੱਥੇ ਪਿੱਪਲ ਥੱਲੇ ਆਉਂਦੇ ਆ ਜੀ, ਇੰਨੇ ਵੱਜ ਕੇ ਇੰਨੇ ਮਿੰਟ ਤੋਂ ਆਉਂਦੇ ਆ ਜੀ, ਤਾਂ ਫਿਰ ਅਸੀਂ ਜਿਹੜੇ ਉਹ ਐਕਸ਼ਨ ਜਲਦੀ ਲੈ ਸਕਦੇ ਹਾਂ। ਸੋ ਇਸ ਪੱਖੋਂ ਅਸੀਂ ਸਖਤ ਹਦਾਇਤਾਂ ਕੀਤੀਆਂ ਨੇ ਕਿ ਪੁਲਿਸ ਦੇ ਵਿੱਚ ਅਸੀਂ ਚੇਂਜਸ ਵੀ ਬਹੁਤ ਵੱਡੀਆਂ ਕੀਤੀਆਂ, ਰੀਸ਼ਫਲ ਹੋਤਾ। ਵੀਹ ਵੀਹ ਸਾਲ ਤੋਂ ਉੱਥੇ ਹੀ ਬੈਠੇ ਸੀਗੇ, ਯਾਰੀਆਂ ਰਿਸ਼ਤੇਦਾਰੀਆਂ ਉਸੇ ਇਲਾਕੇ 'ਚ ਹੋ ਗਈਆਂ। ਤਾਂ ਹੁਣ ਅਸੀਂ ਡਿਵੀਜ਼ਨ ਲੈਵਲ ਤੇ ਬਹੁਤ ਜ਼ਿਆਦਾ ਰੀਸ਼ਫਲਿੰਗ ਹੋਈ ਹੈ। ਅੰਮ੍ਰਿਤਸਰ ਵਾਲੇ ਦੀ ਡਿਊਟੀ ਸੰਗਰੂਰ ਆਈ ਹੈ, ਸੰਗਰੂਰ ਵਾਲਿਆਂ ਦੀ ਡਿਊਟੀ ਗੁਰਦਾਸਪੁਰ ਗਈ ਹੈ, ਤਾਂ ਕਿ ਕੋਈ ਇਦਾਂ ਦਾ ਸਾਡੇ ਕੋਲ ਸ਼ਿਕਾਇਤ ਨਾ ਆਵੇ ਕਿ ਪੁਲਿਸ ਨਾਲ ਮਿਲੀ ਹੋਈ ਹੈ। ਸੋ ਇਹ ਅਸੀਂ ਸਾਰਾ ਕੁਝ ਸੀਰੀਅਸ ਲੈ ਕੇ ਅਸੀਂ ਆਪਣੇ ਵੱਲੋਂ ਮਤਲਬ ਕੋਈ ਐਫਰਟ ਛੱਡਾਂਗੇ ਨਹੀਂ ਕਿ ਅਸੀਂ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਬਣਾਉਣਾ। N H A N H A Prime Minister review minister ਕਰ ਰਹੇ ਨੇ, ਤਾਂ ਸਾਡੇ ਅਫਸਰ ਵੀ ਜਾਣਗੇ ਤੇ ਨੈਸ਼ਨਲ ਹਾਈਵੇ ਅਥਾਰਟੀ ਨਾਲ ਸਾਡਾ ਅ, ਸੰਪਰਕ ਹੈਗਾ। ਅ, ਇੱਕ ਇੱਕ ਦੋ ਜਗ੍ਹਾ ਤੇ ਅ, ਹੈਗਾ ਐਕੁਜੀਸ਼ਨ ਦਾ ਥੋੜਾ ਜਿਹਾ, ਕਿਉਂਕਿ ਮ- ਉਹਦੀ ਮੈਂ ਮੈਂ ਚਿੱਠੀ ਵੀ ਲਿਖੀ ਸੀਗੀ ਐਚਐਮ ਸਾਹਿਬ ਨੂੰ ਕਿ ਸਾਡੀਆਂ ਜ਼ਮੀਨਾਂ ਨੂੰ ਜਿਹੜਾ ਤੁਸੀਂ ਛੱਤੀਸਗੜ੍ਹ ਨਾਲ ਜਾਂ ਉੜੀਸਾ ਨਾਲ ਕੰਪੇਅਰ ਨਾ ਕਰੋ, ਸਾਡੇ ਕੋਲੇ ਬਹੁਤ ਇੰਚ ਇੰਚ ਸਾਡਾ ਉਪਜਾਊ ਹੈ। ਇਸ ਕਰਕੇ ਜੇ ਭਾਅ ਦਾ ਰੌਲਾ ਹੈ, ਮਤਲਬ ਰੌਲਾ, ਤੁਸੀਂ ਕੋਈ ਚੀਜ਼ ਪੰਦਰਾਂ ਲੱਖ ਦੀ ਵੇਚਣੀ ਚਾਹੁੰਦੇ ਹੋ, ਮੈਂ ਦਸ ਲੱਖ ਦੇ ਰਿਹਾ, ਇਹ 'ਚ ਲਾਅ ਐਂਡ ਆਰਡਰ ਕਿੱਥੋਂ ਆ ਗਿਆ ਵਿੱਚ? ਉਹ ਹਰ ਗੱਲ ਤੇ ਕਹਿੰਦੇ law and order, law and order. ਸੋ ਸਾਡੇ ਪ- ਪੰਜਾਬ ਦੇ ਵਿੱਚ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਦਾ ਹੈ ਨਹੀਂ। ਅਸੀਂ ਸਟੇਕ ਹੋਲਡਰਸ ਨਾਲ ਵੀ ਗੱਲ ਕਰਾਂਗੇ ਤੇ ਜਿੰਨਾ ਉਹਨਾਂ ਦਾ ਬਣਦਾ ਹੱਕ ਹੈ ਜਾਂ ਜਿੱਥੇ ਕੋਈ ਪੁਆਇੰਟ ਰੱਖਣਾ ਹੈ, ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲਣ, ਕਿਸਾਨਾਂ ਦੇ ਬੱਚੇ ਜਿਨ੍ਹਾਂ ਦੀਆਂ ਜ਼ਮੀਨਾਂ ਆ ਗਈਆਂ, ਉਹਨਾਂ ਦਾ ਕੰਪਨਸੇਸ਼ਨ ਜਿੰਨਾ ਮੈਕਸਿਮਮ ਹੋਊਗਾ, ਅਸੀਂ ਉਹ ਦਵਾ ਕੇ ਆਵਾਂਗੇ।
ਸੋ ਇਹ ਸੀਐਮ ਸਾਹਿਬ ਦੇ ਆਦੇਸ਼ਾਂ ਤੋਂ ਬਾਅਦ ਇਹ ਚੀਫ ਸੈਕਟਰੀ ਸਾਹਿਬ ਰਿਵਿਊ ਕਰ ਰਹੇ ਹਨ।
लगातार जो है वो टारगेट किया जाता है। खासकर अगर कंगना की बात करें तो लगातार उनकी तरफ से पंजाब को, पंजाब के किसानों को खालिस्तानी कह के बुलाया जाता है। स्टेटमेंट के ऊपर आपको क्या?
ਦੇਖੋ, ਪਤਾ ਕੀ ਹੈ, ਜੋ ਪਬਲਿਕ ਲਾਈਫ ਚ ਆ ਗਏ, ਐਮਪੀ ਬਣ ਗਏ ਔਰ ਲੋਕਾਂ ਨੇ ਮੰਡੀ ਹਲਕੇ ਦੇ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਹੱਲ ਕਰਨ ਵਾਸਤੇ ਬਣਾ ਉਹਨਾਂ ਨੂੰ ਚੁਣਿਆ, ਨਾ ਕਿ ਕੋਈ ਇਸ ਤਰ੍ਹਾਂ ਦੇ ਬੇਹੂਦੇ ਬੇਸਲੈਸ ਬਿਆਨ ਦੇਣੇ ਜਿਹਦੇ ਨਾਲ ਸਮਾਜ ਦੇ ਵਿੱਚ ਕੋਈ ਅਸਥਿ- ਅਸਥਿਰਤਾ ਫੈਲਦੀ ਹੈ। ਗਲਤ ਗੱਲ ਹੈ। ਪਬਲਿਕ ਲਾਈਫ ਦੇ ਵਿੱਚ ਐਮਪੀ ਨੇ ਉਹ, ਤਾਂ ਘੱਟੋ ਘੱਟ ਅ, ਇਸ ਤਰ੍ਹਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ ਜਿਹਦੇ ਨਾਲ ਕੋਈ ਕਿਸੇ ਨੂੰ ਹਰਟ ਹੁੰਦਾ ਹੋਵੇ। ਔਰ ਈਵਨ ਬੀਜੇਪੀ ਨੇ ਆ- ਖੁਦ ਨੇ ਪੱਲਾ ਝਾੜ ਲਿਆ ਕਿ ਨਹੀਂ ਜੀ, ਇਹ ਤਾਂ ਗਲਤ ਹੈ। ਸੋ ਬੀਜੇਪੀ ਨੂੰ ਇਹ ਕੱਲਾ ਕੱਲਾ ਨਿੱਜੀ ਬਿਆਨ ਕਹਿ ਕੇ ਨਹੀਂ ਸਰਨਾ, ਉਹਨਾਂ ਤੇ ਕੰਟਰੋਲ ਵੀ ਕਰਨਾ ਪਊਗਾ, ਕਿਉਂਕਿ ਪੰਜਾਬੀ ਜਿਹੜੇ ਨੇ ਉਹ ਪਿਆਰ ਨਾਲ ਸਾ- ਸਾਡੀ ਜਾਨ ਲੈ ਲਓ, ਪਰ ਜੇ ਸਾਡੇ ਨਾਲ ਕੋਈ ਤੁਸੀਂ ਇਸ ਤਰ੍ਹਾਂ ਦੀਆਂ ਸਾਡੇ ਤੇ ਕੋਈ ਇਲਜ਼ਾਮ ਜਾਂ ਬੇਸਲੈਸ ਕੋਈ ਤੋਹਮਤਾਂ ਲਾਓਗੇ ਤਾਂ ਫਿਰ ਅ, ਜਿਹੜਾ ਹੈ ਉਹ ਗੁੱਸਾ ਫਿਰ ਸਾਡਾ ਕਰਨਾ ਜਾਇਜ਼ ਬਣਦਾ। ਸੋ ਮੈਂ ਇਹੀ ਕਹੂੰਗਾ ਬੀਜੇਪੀ ਦੀ ਸਰਕਾਰ ਨੂੰ ਕਿ ਆਪਣੇ ਐਮਪੀਜ਼ ਤੇ ਕੰਟਰੋਲ ਰੱਖੋ। ਕੋਈ ਕੁਝ ਕਹਿ ਦਿੰਦਾ, ਕੋਈ ਕੁਝ ਕਹਿ ਦਿੰਦਾ, ਬਾਅਦ ਚ ਕਹਿੰਦੇ ਨਿੱਜੀ ਬਿਆਨ ਹੈ ਜੀ, ਠੀਕ ਹੈ ਨਾ? ਸੋ ਨਿੱਜੀ ਵੀ ਤਾਂ ਫਿਰ ਪਾਰਟੀ ਦਾ ਹੀ ਹੁੰਦਾ ਨਾ, ਐ ਕਿ ਜੇ ਨਿੱਜੀ ਬਿਆਨ ਹੈ ਤਾਂ ਉਹਨੂੰ ਪਾਰਟੀ ਚੋਂ ਕੱਢੋ ਫਿਰ। ਸੋ ਇਸ ਕਰਕੇ ਕਦੇ ਕਿਸਾਨਾਂ ਦੇ ਅੰਦੋਲਨ ਬਾਰੇ ਕੁਝ ਬੋਲਤਾ, ਕਦੇ ਕੁਝ ਬੋਲਤਾ, ਹੈ ਨਾ? ਸੋ ਇਹ ਇਹ ਅਸੀਂ ਕਾਬਲ ਬਰਦਾਸ਼ਤ ਦੇ ਕਾਬਿਲ ਨਹੀਂ ਹੈਗੇ। Thank you.